ਹੈਲੋ, ਸਤਿ ਸ੍ਰੀ ਅਕਾਲ ਜੀ ਮੇਰੀ YouTube family. ਆਪਾਂ ਠੀਕ ਠਾਕ ਆ, ਹੋਰ ਉਮੀਦ ਕਰਦੇ ਆ ਵੀ ਤੁਸੀਂ ਵੀ ਠੀਕ ਠਾਕ ਹੋਵੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਲੰਬੀਆਂ ਉਮਰਾਂ ਬਖਸ਼ੇ, ਤੰਦਰੁਸਤੀਆਂ ਦੇਵੇ। ਤੇ ਅੱਜ ਦਾ ਬਲੌਗ ਆਪਾਂ ਘਰ ਦੇ ਕੰਮ ਕਾਜ ਦਾ ਹਾਜ਼ਰ ਆ, ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਅੱਜ ਆਪਣੇ ਆਉਣਾ ਸੀਗਾ ਜੀ ਮਹਿਮਾਨਾਂ ਨੇ। ਅੱਜ ਐਤਵਾਰ ਦਾ ਦਿਨ ਆ, ਐਤਵਾਰ ਕਰਕੇ ਆਪਣੇ ਹੋ ਗਏ ਲੇਟ ਉੱਠੇ ਅੱਜ ਆਪਾਂ, ਵੀ ਚਲੋ ਬੱਚੇ ਘਰ ਨੇ, ਬੁੜੀਆਂ ਨੂੰ ਕਿਹੜਾ ਛੁੱਟੀ ਹੁੰਦੀ ਆ। ਇਹਨਾਂ ਨੇ ਤਾਂ ਆਏਂ ਹੁੰਦਾ ਐਤਵਾਰ ਵਾਲੇ ਦਿਨ ਹੀ ਥੋੜ੍ਹੀ ਜਿਹੀ ਹੁੰਦਾ, ਅੱਧਾ ਕੁ ਘੰਟੇ ਦੀ ਰੈਸਟ ਹੁੰਦੀ ਆ ਆਪਾਂ ਨੂੰ ਸਵੇਰੇ, ਵੀ ਚਲੋ ਅੱਧਾ ਘੰਟਾ ਲੇਟ ਉੱਠ ਜਾਂਗੇ ਅੱਜ, ਵੀ ਘਰ ਦੇ ਕੰਮ ਹੀ ਨੇ ਡੰਗਰਾਂ ਦੇ, ਥੋੜ੍ਹੇ ਜਿਹੇ ਲੇਟ ਕਰ ਲਾਂਗੇ। ਤੇ ਜਾਨੂੰ ਸਾਡੇ ਹਜੇ ਝਾੜੂ ਪੋਚੇ ਵੀ ਨਹੀਂ ਸੀ ਲੱਗੇ। ਸਾਡੇ ਆ ਗਿਆ ਸੁਨੇਹਾ ਰਿਸ਼ਤੇਦਾਰਾਂ ਦਾ, ਕਹਿੰਦੇ ਰਿਸ਼ਤੇਦਾਰ ਬਾਹਰੋਂ ਆਏ ਹੋਏ ਨੇ, ਵੀ ਅਸੀਂ ਆਉਂਦੇ ਆ। ਚਲੋ ਜੀ, ਫੇਰ ਫਟਾਫਟ ਬੱਚਿਆਂ ਨੇ ਰਲ ਮਿਲ ਕੇ ਝਾੜੂ ਲਾਏ। ਤੇ ਬੱਚੀਆਂ ਨੇ ਝਾੜੂ ਲਾਏ ਫਟਾਫਟ, ਝਾੜੂ ਪੋਚਾ ਲਾਇਆ, ਸਫਾਈ ਸਫੂਈ ਕਰੀ। ਤੁਹਾਨੂੰ ਪਤਾ ਵੀ ਐਤਵਾਰ ਵਾਲੇ ਦਿਨ ਤਾਂ ਵੈਸੇ ਵੀ ਆਪਾਂ ਟਾਕੇ ਟੁਕੀਆਂ ਨੂੰ ਸਾਫ਼ ਕਰਨ ਨੂੰ ਹੋ ਜਾਂਦਾ ਹੈ ਵੀ ਚਲੋ ਨਹਾਉਣਾ ਨੂਣਾ ਵੀ ਹੁੰਦਾ ਸਿਰ ਬੱਚਿਆਂ ਨੇ। ਬਹੁਤ ਔਖਾ ਸੀ ਕੰਮ, ਬਿਜੀ ਸੀਗੇ ਵੀ ਸਿਰੇ ਚਾੜ੍ਹਿਆ। ਨਹਾ ਧੋ ਕੇ ਹੁਣ ਨਿਆਣੇ ਹਟੇ ਨੇ ਤੇ ਉਹ ਕਹਿੰਦੇ ਅਸੀਂ ਤੁਰ ਪਏ ਆ, ਤੁਰੇ ਹੋਏ ਆ। ਤੇ ਉਹ ਤਾਂ ਵਿਚਾਰੇ ਇੰਨੇ ਸਾਊ ਨੇ, ਕਹਿੰਦੇ ਅਸੀਂ ਖਾਣਾ ਕੁਛ ਵੀ ਨਹੀਂ ਹੈਗਾ, ਰੋਟੀ ਅਸੀਂ ਘਰੋਂ ਖਾ ਕੇ ਆਉਂਦੇ ਆ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਰੋਟੀ ਤਾਂ ਹੁਣ ਖਾਣੀ ਆ, ਅਸੀਂ ਕਿਹੜਾ ਕਿਤੇ ਢਿੱਡ ਰੱਖ ਕੇ ਜਾਂਦੇ ਹੁੰਦੇ ਆ ਘਰੇ, ਤੇ ਰੋਟੀ ਬਣਾ ਲਾਂਗੇ। ਕਹਿੰਦੇ ਨਹੀਂ, ਅਸੀਂ ਰੋਟੀ ਖਾ ਕੇ ਆਵਾਂਗੇ। ਤੇ ਬੱਚਿਆਂ ਵਾਸਤੇ, ਛੋਟੇ ਨੇ ਨਿਆਣੇ, ਉਹ ਮਿਰਚ ਘੱਟ ਖਾਂਦੇ ਨੇ, ਵੀ ਤੁਸੀਂ ਚੌਲ ਬਣਾ ਕੇ ਰੱਖ ਲਿਓ। ਤੇ ਹੁਣ ਆਪਾਂ ਇਕੱਲੇ ਚੌਲ ਵੀ ਨਹੀਂ ਚੰਗੇ ਲੱਗਦੇ ਹੈਗੇ, ਆਪਾਂ ਬਣਾਈ ਆ ਮੋਠਾਂ ਦੀ ਦਾਲ, ਵੀ ਚਲੋ ਨਾਲ ਉਹ ਹੋ ਜੂ। ਤੇ ਹੁਣ ਆਪਾਂ ਮੋਠਾਂ ਦੀ ਬਣਾ ਲਈ ਦਾਲ ਇਹਨਾਂ ਕਰਕੇ, ਤੇ ਕਹਿੰਦੇ ਚੌਲ ਬਣਾ ਲਿਓ ਬੱਚਿਆਂ ਨੂੰ, ਛੋਟੇ ਨੇ ਨਿਆਣੇ ਨੇ, ਚੌਲ ਖਾਣੇ ਉਹਨਾਂ ਨੇ। ਤੇ ਚੌਲ, ਦਾਲ ਆਪਣੀ ਬਣ ਗਈ, ਤੇ ਚੌਲਾਂ ਨੂੰ, ਇਹਨੂੰ ਦਾਲਾਂ ਨੂੰ ਤੜਕਾ ਆਪਾਂ ਭੁੰਨਿਆ, ਤੇ ਇਹਦੇ ਵਿੱਚ ਪਾ ਦਿੰਨੇ ਦਾਲ 'ਚ। ਹੁਣ ਆਪਾਂ ਚੌਲਾਂ ਨੂੰ ਲਾਉਂਦੇ ਹਾਂ ਤੜਕਾ। ਲਓ ਜੀ, ਚੈੱਕ ਕਰੋ ਸਾਡੀ ਦਾਲ।
ਕਿੱਦਾਂ ਦੀ ਬਣੀ ਆ?
ਕਮੈਂਟਾਂ 'ਚ ਜ਼ਰੂਰ ਲਿਖਿਓ।
ਭਾਫਾਂ ਉੱਡਦੀਆਂ ਨੇ ਹਜੇ ਤਾਂ ਦਾਲ ਚੋਂ।
ਪਰ
ਤੇ ਹਲੋ ਜੀ, ਹੁਣ ਆਪਾਂ
ਹੁਣ ਸਾਈਡ ਤੇ ਧਰ ਤੇ। ਹੁਣ ਆਪਾਂ ਚੌਲ ਪੈਨ ਦੇ ਵਿੱਚ ਪਾਵਾਂਗੇ।
ਆਹ ਘਿਓ ਪਾਤਾ ਤੇ ਚੌਲ ਅਸੀਂ ਧੋ ਕੇ ਰੱਖ ਤੇ, ਤੇ ਹੁਣ ਆਪਾਂ ਪਾਉਂਦੇ ਆ, ਤੜਕਾ ਭੁੰਨਦੇ ਆ ਇਹਦੇ ਨਾਲ। ਤੜਕਾ ਭੁੰਨ ਕੇ
ਉਹ ਵਿੱਚ ਪਾ ਦਾਂਗੇ।
ਤੜਕਾ ਆਪਾਂ ਕੱਟ ਕੇ ਰੱਖ ਲਿਆ, ਤਿਆਰੀ ਕਰ ਲਈ ਸੀ ਪਹਿਲਾਂ ਹੀ ਸਾਰੀ। ਹੁਣ ਜ਼ਿਆਦਾ ਪਹਿਲਾਂ ਮੰਗਾਵਾਂਗੇ ਤੇ ਫੇਰ ਉਹ ਹੋ ਜਾਣਗੇ, ਠੰਡੇ ਹੀ ਹੋ ਜਾਣਗੇ ਅਸੀਂ ਆਉਂਦਿਆਂ ਨੂੰ।
ਹੁਣ ਆਪਾਂ ਜੀਰਾ ਪਾਤਾ ਇਹਦੇ ਵਿੱਚ। ਹੋਰ ਕੀ ਪਾਵਾਂਗੇ ਆਪਾਂ ਮੰਮੀ ਤੜਕੇ ਦੇ ਵਿੱਚ?
ਇੱਕ ਮਿੰਟ, ਤੜਕਾ ਭੁੱਜ ਜੂਵੇ। ਆਪਾਂ ਫਿਰ ਪਾਉਂਦੇ ਚੌਲ।
ਓਕੇ।
ਤੇ ਛੋਟੇ ਨੇ ਨਿਆਣੇ, ਆਪਾਂ ਮਿਰਚਾਂ ਦੋ ਹੀ ਪਾਉਂਦੇ ਹਾਂ ਕਿ ਜ਼ਿਆਦਾ ਫਿਰ ਉਹ ਨਾ ਹੋ ਜਾਣ।
ਆਪਾਂ ਤਾਂ ਪਰ ਬਹੁਤ ਮਿਰਚ ਖਾਂਦੇ ਆ।
ਆਪਾਂ ਜ਼ਿਆਦਾ ਖਾਂਦੇ ਹਾਂ ਤੇ ਉਹਨਾਂ ਵਾਸਤੇ ਆਪਾਂ ਦੋ ਹੀ ਮਿਰਚਾਂ ਪਾਵਾਂਗੇ ਸਾਰੀਆਂ। ਤੇ ਨਾਲ ਚਾਹ ਦੇ ਨਾਲ ਆਪਾਂ ਕੁਛ ਖਾਣ ਨੂੰ ਲਿਆਵਾਂਗੇ ਹੋਟਲ ਤੋਂ। ਮਠਿਆਈ ਮੁਠਿਆਈ, ਬ੍ਰੈਡ ਬਰੂਡ ਫੜ ਲਿਆਵਾਂਗੇ, ਸਮੋਸੇ। ਨਹੀਂ, ਛੋਟੇ ਦਿਨ ਨੇ, ਭੁੱਖ ਵੀ ਨਹੀਂ ਲੱਗਦੀ ਹੈਗੀ ਇੰਨੀ। ਇੱਕ ਵਾਰੀ ਖਾ ਕੇ ਫਿਰ ਦੁਬਾਰਾ ਖਾਣ ਨੂੰ ਦਿਲ ਨਹੀਂ ਕਰਦਾ। ਸਾਡੇ ਆਉਣਾ ਭੂਆ ਜੀ ਨੇ ਮੇਰੀ ਨੇ, ਉਹ ਵਿਚਾਰੇ ਬਹੁਤ ਆਦਰ ਮਾਣ ਕਰਦੇ ਨੇ ਗਿਆਂ ਦਾ। ਬਹੁਤ ਚਾਅ ਚੜ੍ਹਦਾ ਉਹਨਾਂ ਨੂੰ ਵੀ ਆਵੇ, ਸਾਡੇ ਕੋਈ ਆਵੇ। ਇੱਦਾਂ ਫਿਰ ਆਪਣੇ ਕਰਨਾ ਪੈਂਦਾ ਜਿੰਨਾ ਅਗਲਾ ਸਮਝਦਾ ਹੈ। ਲਓ ਜੀ। ਉੱਦਾਂ ਤਾਂ ਚੌਲ ਤੇਰੀ ਮੰਮਾ ਬਣਾਉਂਦੀ ਹੁੰਦੀ ਆ, ਹੈਂ। ਤੇ ਮੈਂ ਤਾਂ ਪੁੱਤ ਕਦੇ ਕਦੇ ਬਣਾਉਂਦੀ ਹੁੰਦੀ ਹਾਂ, ਮੈਨੂੰ ਐਂ ਹੁੰਦਾ ਵੀ ਮੇਰੇ ਕੋਲੋਂ ਖਰਾਬ ਨਾ ਹੋ ਜਾਵੇ ਕੁਛ। ਤੇਰੀ ਮੰਮਾ ਬਣਾਉਂਦੀ ਹੁੰਦੀ ਆ ਚੌਲ। ਫਿਰ ਅੱਜ ਉਹ ਕੰਮ ਕਰਦੇ ਨੇ, ਮੈਂ ਤੜਕਾ ਲਾ ਦਿੰਦੀ ਹਾਂ, ਦੇਖ ਲੈਂਦੀ ਹਾਂ। ਲਓ ਜੀ, ਆਪਾਂ ਪਾਵਾਂਗੇ ਵਿੱਚ ਮਟਰ ਤੜਕੇ ਦੇ ਵਿੱਚ, ਤੇ ਵਿੱਚ ਆਪਾਂ ਚੌਲ ਪਾ ਦਿੰਦੇ ਹਾਂ।
ਇੱਕ ਗਲਾਸ ਚੌਲਾਂ ਦਾ ਸੀਗਾ ਤੇ ਦੋ ਗਲਾਸ ਆਪਾਂ ਇਹਦੇ ਵਿੱਚ ਪਾਣੀ ਦੇ ਪਾ ਦਾਂਗੇ। ਹੁਣ ਆਪਾਂ ਕਰਾਵਾਂਗੇ ਚੈੱਕ ਤੁਹਾਨੂੰ, ਬਣ ਜੂਗੇ ਤੇ ਫਿਰ ਦਿਖਾਉਂਦੇ ਆ, ਮਿਲਦੇ ਆ ਬਣਿਆ ਤੇ। ਲਓ ਜੀ, ਆਹ ਆਪਣੇ ਚੌਲ ਬਣ ਕੇ ਹੋ ਗਏ ਰੈਡੀ। ਦੇਖੋ ਜੀ, ਆਪਾਂ ਹਜੇ ਥੋੜ੍ਹਾ ਚਿਰ ਢੱਕ ਦਾਂਗੇ ਇਹਨਾਂ ਨੂੰ ਤੇ ਸਟੀਮ 'ਚ ਰਹਿਣਗੇ। ਤੇ ਆਹ ਆਪਣੀ ਬਣੀ ਹੋਈ ਹੈ ਦਾਲ, ਚੈੱਕ ਕਰ ਲਓ। ਤੇ ਨਾਲ ਨੂੰ ਆਪਾਂ ਬੂੰਦੀ ਪਾ ਦਾਂਗੇ। ਲਓ, ਤੇ ਹੁਣ ਆਪਣਾ ਹੋ ਗਿਆ ਮਹਿਮਾਨਾਂ ਦਾ ਆਉਣ ਦਾ ਟਾਈਮ ਤੇ ਆਪਾਂ ਉਹਨਾਂ ਵਾਸਤੇ ਕੁਛ ਲੈ ਆਈਏ। ਹੈਂ, ਥੋੜ੍ਹੀ ਦੂਰ ਪੈਂਦਾ ਬਾਜ਼ਾਰ ਆਪਣਾ, ਖਾਣ ਵਾਸਤੇ ਲਿਆਈਏ ਕੁਛ, ਆਉਣ ਵਾਲੇ ਨੇ ਅੱਧੇ ਕੁ ਘੰਟੇ ਤੱਕ। ਤੇ ਹੁਣ ਆਪਣਾ ਆਹੀ ਸੀਗਾ ਜੀ ਵਲੌਗ। ਜਿਹੜੀ ਮੇਰੀ YouTube family ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਤੇ ਜਿਨ੍ਹਾਂ ਨੇ, ਮੇਰੀਆਂ ਭੈਣਾਂ ਨੇ ਨਹੀਂ ਮੇਰਾ ਸੇਵ ਕੀਤਾ ਹੋਇਆ ਚੈਨਲ cheema niwas ਲਿਖ ਕੇ ਭਰ ਲਓ ਤੇ ਬੈਲ ਆਈਕਨ ਦਾ ਬਟਨ ਦਬਾ ਦਿਆ ਕਰੋ ਤਾਂ ਕਿ ਤੁਹਾਨੂੰ ਵੀਡੀਓ ਸਾਰਿਆਂ ਨਾਲੋਂ ਪਹਿਲਾਂ ਅਪਡੇਟ ਹੋਵੇ। ਚਲੋ ਜੀ, ਧੰਨਵਾਦ, ਜਿਉਂਦੇ ਵਸਦੇ ਰਹੋ।